ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਸੇਵਕ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਏ ਆ, ਵਿਕਰੀ ਵਾਲੇ ਪਸ਼ੂ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਤੇ ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਜਿਹੜਾ ਬਣਾ ਕੇ ਰੱਖ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ ਵੀਰ ਗੁਰਸੇਵਕ ਸਿੰਘ ਦੇ। ਅੱਜ ਦੋਸਤੋ ਇਸ ਕਵਰੇਜ ਵਿੱਚ 2 ਵਹਿੜਾਂ ਤੁਹਾਨੂੰ ਦਿਖਾਉਣੀਆਂ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਵਹਿੜ ਬਿਲਕੁਲ ਤੁਸੀਂ ਆ ਬਲੈਕ ਰੰਗ ਦੇ ਵਿੱਚ ਦੇਖ ਰਹੇ ਜੇ, ਗੱਭਣ ਆ। ਕਿੰਨੇ ਦਿਨ ਪਏ ਆ ਸੂਣ ਦੇ ਵਿੱਚ ਉਹ ਵੀ ਆਪਾਂ ਵੀਰ ਗੁਰਸੇਵਕ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਤੇ ਇੱਕ ਬਿਲਕੁਲ ਗੱਭਣ ਮੈਂ ਤੁਹਾਨੂੰ ਦਿਖਾਉਣੀ ਆ, ਮੱਝ ਜਿਹੜੀ ਆ ਗੱਭਣ ਤੁਹਾਨੂੰ ਮਿਲ ਜੂਗੀ। ਦਿਨ ਇਹ ਵੀ ਲੈਂਦੀ ਆ ਦੋਸਤੋ, ਪਰ ਕਿੰਨੇ ਦਿਨ ਲੈਂਦੀ ਆ, ਪੂਰੀ ਤਿਆਰੀ ਕਿੰਨੇ ਕੁ ਦਿਨਾਂ ਤੱਕ ਹੋਊਗੀ, ਉਹ ਪੂਰੀ ਗੱਲਬਾਤ ਕਰ ਲਾਂਗੇ। ਅੱਜ 15 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ, ਟਾਈਮ ਕੋਈ ਦੁਪਹਿਰ ਦੇ 1:30 ਵਜੇ ਦਾ ਹੈ। ਆਓ ਲੈਂਦੇ ਹਾਂ ਪੂਰੀ ਜਾਣਕਾਰੀ ਵੀਰ ਗੁਰਸੇਵਕ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਐਨੀਮਲ ਜਿਹੜਾ ਜਚੂਗਾ, ਪਸੰਦ ਹੋਊਗਾ, ਤਸੱਲੀ ਤੁਸੀਂ ਕਰਨੀ ਆ ਦੋਸਤੋ, ਟਿੱਪ ਕੇ ਗੱਭਣ ਪਸ਼ੂ ਦੀ ਸੋਏ ਸੋਏ ਨਗ ਦੀ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਲਿਓ, ਠੀਕ ਆ। ਤੇ ਰੇਟ ਭਾਅ ਪੜਤਾ ਬਿਲਕੁਲ ਜਾਇਜ਼, ਜਿੰਨਾ ਵੀ ਹੋਊਗਾ ਬਿਲਕੁਲ ਰਿਆਇਤ ਜਾਇਜ਼ ਹੋਊਗਾ, ਠੀਕ ਆ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਗੁਰਸੇਵਕ, ਅੱਜ ਪਸ਼ੂ ਵੀਰ ਆਪਣੇ ਕੋਲ 3 ਵਿਕਾਊ ਆ, 2 ਵਹਿੜਾਂ ਇੱਕ ਮੱਝ ਆ ਗਈ ਹੈ ਤੇ 2 ਗੱਭਣ ਤੇ ਆਹ ਸੂਈ ਹੈ ਵਹਿੜ ਇੱਕ।
ਹਾਂਜੀ, ਤਿੰਨ ਆ ਵੀਰ ਜੀ। ਹਾਂਜੀ ਹਾਂਜੀ, ਆ ਸੂਈ ਆ ਵੀਰ ਜੀ।
ਠੀਕ ਹੈ ਜੀ, ਆਜੋ ਕਰ ਲਈਏ ਨਾਲ ਦੀ ਨਾਲ ਡਿਟੇਲ ਸਾਂਝੀ। ਗੁਰਸੇਵਕ ਵੀ ਸੂਆ ਕਿੰਨਵਾਂ ਹੋ ਗਈ ਹੈ?
ਇਹ ਸੂਆ ਵੀਰ ਜੀ ਨਾ ਦੂਜਾ ਆਖਿਆ ਆਪਾਂ ਨੂੰ।
ਦੂਜੇ ਸੂਬੇ ਆ।
ਹਾਂਜੀ,
ਤੇ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਸਮਾਂ ਬੱਚਾ ਸਾਹਮਣੇ ਹੀ ਹੈ ਜੀ,
ਲਿਆਓ ਜੀ, ਆਹ ਬੱਚਾ ਮਗਰ ਵੱਛੀ ਹੈ।
ਮਗਰ ਵੱਛੀ ਜੋ ਉਹਦੇ 15 ਕੁ ਦਿਨਾਂ ਦਾ ਆਂਦੇ ਸੂਆ।
ਲਓ ਜੀ, ਲਓ ਜੀ, 12-15 ਦਿਨਾਂ ਦਾ ਕੋਈ ਵੀਰ ਮੰਨ ਸਕਦਾ, ਠੀਕ ਹੈ। ਵੱਛੀ ਹੈ ਮਗਰ,
ਬਾਕੀ ਆਪਦੀ ਸਮਝਣਾ ਕੋਈ ਮੇਰਾ ਵੀਰ ਵੇਖੇ। ਮਗਰ ਵੱਛੀ ਜੋ ਚੰਗੇ ਸੀਮਨ ਦੀ ਵੱਛੀ ਵੀਰ ਜੀ, ਵਧੀਆ ਵੱਛੀ ਆ।
ਸੋ ਚੰਗੇ ਸੀਮਨ ਦੀ ਮਗਰ ਵੱਛੀ ਹੈ, ਠੀਕ ਹੈ। ਡੱਬੀ ਵੱਛੀ ਆ, ਬਹੁਤ ਸੋਹਣਾ ਕਿਹੜਾ ਚੰਗਾ ਟੀਕਾ ਜਿਹੜਾ ਦੋਸਤੋ ਭਰਾਇਆ ਹੁੰਦਾ ਕਿਸੇ ਵੀਰ ਨੇ ਲਵਾਇਆ ਹੁੰਦਾ, ਤੇ ਬੱਚੇ ਦਾ ਰਿਜ਼ਲਟ ਤੁਸੀਂ ਵੇਖ ਸਕਦੇ, ਬਹੁਤ ਸੋਹਣੀ ਵੱਛੀ ਮਗਰ, ਠੀਕ ਆ।
ਹਾਂਜੀ ਹਾਂਜੀ, ਬਾਕੀ ਇਹਦੀ ਮਾਂ ਵੀ ਚੰਗੀ ਵੇਖੋ, ਬੇਲ ਬੂਲ ਚੰਗੀ ਆ, ਲੰਬਾਈ ਦੀ ਚੰਗੀ, ਚਲੋ ਜਿੱਡੀ ਕੁ ਵੀ।
ਲਓ ਜੀ, ਠੀਕ ਆ। ਤੇ ਬਾਕੀ ਇੱਕ ਗੱਲ ਦੋਸਤੋ ਜ਼ਰੂਰ ਤੁਸੀਂ ਨੋਟ ਕਰ ਲਓ, ਕੋਈ 1:30 ਵਜੇ ਦਾ ਸਮਾਂ ਹੈ ਦੁਪਹਿਰ ਦਾ, ਤੇ ਮਾਰਨਿੰਗ ਗੁਰਸੇਵਕ ਬਾਈ ਚਵਾਈ ਕਿੰਨੇ ਕੁ ਵਜੇ ਕਰਤੀ ਹੈ?
ਵੀਰ ਜੀ ਆਪਾਂ ਜਿਹੜਾ ਝੂਠ ਤੇ ਆਪਾਂ ਮਨ ਹੈ ਸੱਚਾ ਵਜਨ ਕਰਦੇ ਆ ਵੀ 6:30 7 ਵਜੇ ਦੇ ਵਿੱਚ ਵਿੱਚ ਚਵਾਈ ਹੋਈ ਜੋ।
ਅੱਛਾ ਜੀ,
ਬਾਕੀ ਇਹ ਆ ਵੀਰਾਂ ਨੂੰ ਬੇਨਤੀ, ਜੋ ਵੀ ਦੱਸਾਂਗੇ ਉਹ ਨਿਕਲੂਗਾ, ਠੀਕ ਆ।
ਆਹ
ਬਾਕੀ ਆਪਦੀ ਟਾਈਮ ਤੋਂ ਟਾਈਮ ਆਣ ਕੇ ਚਵਾਈ ਕਰਨ ਜਿਹੜੇ ਵੀਰ ਨੇ ਲੈਣੀ ਆ, ਪਤਾ ਤਾਂ ਦਾ ਟਾਈਮ ਤੋਂ ਟਾਈਮ ਚਵਾਈ ਕਰਕੇ ਨਾ ਫਿਰ ਪਤਾ ਲੱਗਦਾ ਡੰਗਰ ਦਾ ਅਸਲੀ ਵੀ ਦੁੱਧ ਕਿੰਨਾ ਸਹੀ ਦੁੱਧ ਆ, ਠੀਕ ਆ।
ਬਿਲਕੁਲ, ਹੂੰ, ਹਾਂਜੀ ਬਿਲਕੁਲ,
ਅੱਜ ਮੈਂ 4 ਵਜੇ ਚੋਦਾ, ਸਵੇਰੇ ਸ਼ਾਮੀ ਕੋਈ ਚੋਣ ਆਊਗਾ ਕੋਈ ਵੀਰ ਤੇ ਚਲੋ ਜੀ ਸ਼ਾਮਾਂ ਨੂੰ ਵੀ ਦੇ ਦੂਗੀ, ਸਵੇਰੇ ਵੀ ਦੇ ਦੂਗੀ, ਪਤਾ ਤੇ ਅਗਲੇ ਦਿਨ ਘਰੇ ਜਾ ਕੇ ਅਗਲੇ ਤੇ ਲੱਗਣਾ।
ਹੂੰ ਹੂੰ,
ਜਿਹੜੀ ਤਸੱਲੀ ਆਪਦੀ ਟਾਈਮ ਤੋਂ ਟਾਈਮ ਮੇਰਾ ਵੀਰ ਘਰੇ ਆਣ ਕੇ ਕਰੇ।
ਸਹੀ ਹੈ, ਹੂੰ
ਦੁੱਧ ਦੇ ਥੱਲੇ ਵੀਰ ਜੀ ਗਰੰਟੀ ਵਾਲਾ ਜਿਹੜਾ ਕੰਡੇ ਵਾਲਾ ਦੁੱਧ ਆ, 16 ਲੀਟਰ ਦੁੱਧ ਆ ਕੰਡੇ ਵਾਲਾ, ਠੀਕ ਹੈ ਜੀ।
ਹੂੰ, ਬਿਲਕੁਲ
ਆਪਾਂ 15 ਲੀਟਰ ਦੀ ਗਰੰਟੀ ਦਿੰਦੇ ਆ, ਜਿਹੜੇ ਮਰਜ਼ੀ ਵੀਰ ਲੈ ਜੇ 15।
ਠੀਕ। ਚਵਾਈ ਚਵੂਈ ਚੰਗੀ ਚੌਂ ਥਣਾਂ ਦੀ।
ਮੈਂ ਨਾ ਚਵਾਈ ਵੇਖੋ ਵੀਰ ਜੀ, ਤਕਾਲਾਂ ਤੱਕ ਨੂੰ ਐ ਫਸੀ ਹੋਣੀ ਆ, ਚੋਣ ਜਾਣਾ ਤੁਹਾਡੇ ਸਾਹਮਣੇ ਵੇਖੋ।
ਲਓ ਜੀ, ਆਹ ਲਓ ਜੀ, ਆਹ ਅਗਲੇ ਥਣਾਂ ਦਾ ਵੇਖ ਲਓ। ਬਾਕੀ ਦੋਸਤੋ ਮੈਂ ਟਾਈਮ ਆਹ ਲਓ, ਟਾਈਮ ਤੁਹਾਨੂੰ ਤਾਂ ਨੋਟ ਕਰਾ ਦਈਦਾ ਵੀ ਮਾਰਨਿੰਗ ਦੀ ਚਵਾਈ ਪੁੱਛ ਕੇ ਇੱਕ ਸ਼ੋਰ ਹੋ ਜਾਂਦਾ ਵੀ ਚਵਾਈ ਸੁਬਾਹ ਦੀ ਕਿੰਨੇ ਵਜੇ ਹੋਈ ਤੇ ਸ਼ਾਮ ਦੀ।
ਆ ਥਾਣ ਵਿਖਾਓ ਸੰਧੂ ਸਾਹਿਬ ਇਧਰੋਂ।
ਬਾਕੀ ਵਿਰਲਾਂ ਵੇਖੋ, ਬਹੁਤ ਸੋਹਣੀਆਂ ਵਿਰਲਾਂ ਹੈ, ਠੀਕ ਆ ਜੀ। ਵੰਡਾ ਵੁੰਡਾ ਕਾਫੀ ਜ਼ਿਆਦੀਆਂ ਸੋਹਣੀਆਂ, ਬਹੁਤ ਸੋਹਣੀ ਵਿਰਲ ਤੇ ਉੱਪਰ ਥਣ ਲੱਗਾ ਤੇ ਥਣ ਵੀ ਪੂਰਾ ਮੱਝਾਂ ਵਾਲਾ, ਮੋਠੀ ਮੋਠੀ ਰੁੱਗ ਰੁੱਗ ਥਣ ਆ। ਇੱਕ ਹੁੰਦਾ ਦੋਸਤੋ ਕਹਿਣ ਵਾਲੀ ਗੱਲ ਨਹੀਂ ਗੀ, ਜਿਹੜਾ ਕੋਈ ਵੀਰ ਇੱਥੇ ਆਊਗਾ ਤੇ ਬਿਲਕੁਲ ਥਣਾਂ ਦੀ ਸ਼ੇਪ, ਥਣਾਂ ਦਾ ਸਾਈਜ਼, ਵਿੱਥਾਂ ਵਿਰਲਾਂ ਤੁਹਾਨੂੰ ਜਿਹੜੀਆਂ ਬਿਲਕੁਲ ਨਜ਼ਰ ਆ ਜਾਣਗੀਆਂ। ਹਜੇ ਟਾਈਮ ਵੈਸੇ 1:30 2 1:30 ਵਜੇ ਦਾ ਸਮਾਂ ਦੋਸਤੋ, ਜਿਵੇਂ ਜਿਵੇਂ ਸ਼ਾਮ ਦੇ ਸਮੇਂ ਬਿਲਕੁਲ ਚਵਾਈ ਦਾ 5:30 6 ਵਜੇ ਦਾ ਸਮਾਂ ਹੋਊਗਾ, ਲੇਵਾ ਜਿਹੜਾ ਦੋਸਤੋ ਭਰਨਾ ਸ਼ੁਰੂ ਕਰ ਦੇਣਾ ਪਸ਼ੂ ਨੇ, ਠੀਕ ਆ ਜੀ। ਕਿਉਂਕਿ 16 ਲੀਟਰ ਦੀ ਜਿਹੜੀ ਮਿਲਕਿੰਗ ਆ, ਇੱਕ ਡੰਗ ਦੋਸਤੋ 8 ਕਿਲੋ ਜਿਹੜੀ ਦੁੱਧ ਮਿਲਕਿੰਗ ਜਿਹੜੀ ਆ ਇਸ ਦੇ ਥੱਲੋਂ ਬਿਲਕੁਲ ਚਵਾਈ ਕਰਦਾ ਪਿਆ ਵੀਰ ਗੁਰਸੇਵਕ ਸਿੰਘ। ਲਿਆਓ ਵੀਰ, ਤੋਰ ਦੋ ਇਹਨੂੰ ਖੋਲ ਕੇ।
ਬਾਕੀ ਸੰਧੂ ਸਾਹਿਬ ਪ੍ਰਿੰਟ ਪ੍ਰੁੰਟ ਚੰਗਾ ਨਿਭਾਉਣ ਵਾਲੀ ਹੈ ਵੀਰ ਜੀ, ਤੁਹਾਨੂੰ ਤੁਸੀਂ ਵੇਖ ਹੀ ਲੈਣੀ, ਦੱਸ ਹੀ ਦਿਓ ਵੀਰਾਂ ਨੂੰ ਤੁਸੀਂ।
ਆਹ ਠੀਕ ਆ ਜੀ। ਤੇ ਚਲੋ ਜੀ, ਵੈਸੇ ਚੰਗੇ ਪਸ਼ੂ ਦੀ ਕਰਤੂਤ ਹੋਣੀ ਚਾਹੀਦੀ ਹੈ, ਨਵਾਇਆ ਧਵਾਇਆ ਵੀ ਗੁਰਸੇਵਕ ਸਰ ਜਾਂਦਾ।
ਠੰਡ ਠੁੰਡ।
ਤੇ ਬਾਕੀ ਠੰਡ ਦਾ ਕਰਕੇ ਬਾਈਆਂ ਦਾ ਵੀ ਆਪਾਂ ਨਵਾਏ ਧਵਾਏ ਨਹੀਂ ਪਸ਼ੂ, ਤੇ ਉਹ ਦੋਸਤੋ ਅਲੱਗ ਗੱਲ ਆ।
ਹਾਂ ਹਾਂਜੀ,
ਬਾਕੀ ਜੋ ਮਿਲਕਿੰਗ ਥੱਲੇ ਦੱਸੀ ਗਈ ਆ ਉਹਦੀ ਤਸੱਲੀ ਆ, ਉਹ ਵੀ ਪੂਰੀ ਆ ਵੀਰ ਦੇ ਵੱਲੋਂ ਵੀ ਆਪਦੀ ਤਸੱਲੀ ਭਾਵੇਂ ਕੋਈ ਕਰ ਲੇ, ਚਾਹੇ ਆਨਲਾਈਨ ਮੰਗਾ ਰਿਹਾ, ਕੋਈ ਜਿਹੜਾ ਦੋਸਤੋ ਦਿੱਕਤ ਵਾਲੀ ਗੱਲ ਨਹੀਂ। ਕੰਨੀ ਵਾਲੇ ਦੰਦ ਨਹੀਂ ਨਾ ਜੇ ਬਰਾਬਰ ਕੀਤੇ, ਮੈਂ ਕੰਨੀ ਵਾਲੇ ਦੰਦ ਨਹੀਂ ਕੀਤੇ ਬਰਾਬਰ, ਹਜੇ ਜਵਾਨ ਹੁੰਦੀ ਪਈ ਆ ਦੋਸਤੋ, ਕੰਨੀ ਵਾਲੇ ਦੰਦ ਬਰਾਬਰ ਨਹੀਂ ਚੱਕੇ ਗਏ, ਠੀਕ ਆ ਜੀ।
ਨਹੀਂ ਵੀਰ ਜੀ ਆਵੇ।
ਕੱਢੇ ਆ ਤੇ ਬਰਾਬਰ ਨਹੀਂ ਕੀਤੇ ਗਏ, ਠੀਕ ਆ ਜੀ। ਆਹ ਲਓ,
ਬਾਕੀ ਸੰਧੂ ਸਾਹਿਬ ਬੇਲ ਬੁਲ ਚੰਗੀ ਆ।
ਲੈ ਤੋਰ ਦੇ ਬਈ ਗੁਰਸੇਵਕ। ਸੋ ਦੋਸਤੋ ਮਗਰ ਵੱਛੀ ਆ, ਵੱਛੀ ਵੀ ਬਹੁਤ ਸੋਹਣੀ ਆ, ਚੰਗੀ ਕੁਆਲਿਟੀ ਦੀ। ਆਹ ਲੈ, ਠੀਕ ਆ। ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਹੀ ਤੁਸੀਂ ਅਕਾਊਂਟ ਕਰ ਲਿਓ, ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਆ। ਲੈ ਵੀ ਗੁਰਸੇਵਕ ਭਾਈ, ਕਿਸੇ ਤਰ੍ਹਾਂ ਦਾ ਬੰਗਾ ਬੁੰਗਾ ਪਾਉਣ ਦੀ ਲੋੜ ਹੀ ਨਹੀਂ ਫਿਰ।
ਬਾਬਾ ਜੀ ਰੱਸੀ ਤੇ ਉਹ ਪਾਉਂਦੇ ਨਹੀਂ ਨਾ ਰਹੇ, ਤੇ ਆਪਾਂ ਵੀ ਨਹੀਂ ਪਾਉਂਦੇ, ਤੇ ਇੱਕ ਦਿਨ ਪਾ ਕੇ ਵੇਖੀ ਰੱਸੀ ਪਵਾ ਵੀ ਲੈਂਦੀ ਆ।
ਹੂੰ ਹੂੰ ਅੱਛਾ ਜੀ,
ਹਾਂਜੀ, ਐ ਰੱਸੀ ਰੁੱਸੀ ਤੋਂ ਬਿਨਾਂ ਜਿੱਦਾਂ ਮਰਜ਼ੀ ਨੂੰ ਕਰਮ ਵਾਲੀ ਨੂੰ ਚੋਈ ਜਾਓ।
ਠੀਕ ਆ ਜੀ,
ਬਾਕੀ ਅਗਲੋਂ ਸ਼ਗਲੋਂ ਪਤਾ ਲੱਗ ਹੀ ਜਾਂਦਾ ਪਸ਼ੂ ਦਾ ਵੀ ਕਿੰਨੇ ਕੁ ਸੂਏ ਆ ਜਾਂ ਕਿੰਨੀ ਕੁ ਕਰਤੂਤ ਆ ਸੰਧੂ ਸਾਹਿਬ।
ਬਸ ਜੀ।
ਹਾਂਜੀ, ਬਾਕੀ ਸੰਧੂ ਸਾਹਿਬ ਜੋ ਆਪਾਂ ਵੀਡੀਓ 'ਚ ਦੱਸਾਂਗੇ ਨਾ ਉਹੀ ਆਪਾਂ ਨੇ ਇੱਥੇ ਆਣ ਕੇ ਨਿਕਲੂ, ਇਹ ਨਹੀਂ ਕੋਈ ਵੀਰ ਦੂਰੋਂ ਆਊਗਾ ਤੇ ਵੀ ਆਣ ਕੇ ਹੋਰ ਕੁਛ ਨਿਕਲੂਗਾ।
ਹਾਂਜੀ, ਬਿਲਕੁਲ ਜੀ ਬਿਲਕੁਲ, ਕਿਉਂ ਖੇਚਲ ਬੜੀ ਪੈਂਦੀ ਐਡੀ ਦੂਰੋਂ ਆਉਣਾ ਕਿਸੇ ਨੇ, ਤੇ ਗਲਤ ਆਪਾਂ ਕਿਉਂ ਬਿਆਨ ਕਰਨਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਗੁਰਸੇਵਕ ਬਾਈ ਕਰਦੇ ਆ?
ਮੁੱਲ ਤੇ ਵੇਖੋ ਵੀਰ ਜੀ, ਭਾਵੇਂ ਦਾ ਰੰਗ ਰੁੰਗ ਵੇਖ ਕੇ ਭਾਵੇਂ ਕੋਈ 60 ਕਰੀਏ, ਜਿੰਨਾ ਮਰਜ਼ੀ ਕਰੀਏ ਆਪਾਂ।
ਹਾਂ।
57,000 ਦੇ ਵਿੱਚੋਂ ਮਾਨਤਾਨ ਵੀਰ ਜੀ ਕਰ ਦਾਂਗੇ ਆਪਾਂ।
57 ਚੋਂ।
ਹਾਂ, ਦੁੱਧ ਜਿਹੜਾ ਦੱਸਿਆ ਵਾ ਉਹੀ ਦੁੱਧ ਇੱਥੇ ਜਿਹੜਾ ਦੱਸਿਆ ਉਹੀ ਨਿਕਲੂਗਾ। ਜੇ ਅਗਲੇ ਦੇ ਘਰੇ ਵੀ ਜਾਊਗੀ 15 ਲੀਟਰ ਦੀ ਗਾਰੰਟੀ ਬਾਬਾ ਜੀ।
ਠੀਕ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 57,000 ਲੈਣ ਦੇਣਾ, 16 ਲੀਟਰ ਬਿਲਕੁਲ ਘਰੇ ਆਣ ਕੇ ਚੋਲਿਓ। ਜਿਹੜਾ ਕੋਈ ਵੀਰ ਆਨਲਾਈਨ ਮੰਗਾ ਰਿਹਾ ਤੇ ਬਿਲਕੁਲ 15 ਕਿਲੋ ਤਸੱਲੀ ਤੇ ਗਰੰਟੀ ਤੇ ਇਹ ਭੇਜੀ ਜਾਊਗੀ। ਕੋਈ ਵੀਰ ਆਣ ਕੇ ਤਸੱਲੀ ਕਰ ਲਏ, ਆਨਲਾਈਨ ਮੰਗਾਉਣੀ ਹੈ ਤੁਹਾਡੀ ਆਪਦੀ ਸਮਝ ਆ। 57,000 ਮੁੱਲ। ਤੇ ਅਗਲੀ ਆ ਗਈ ਆਪਣੇ ਕੋਲ ਬਲੈਕ ਰੰਗ ਦੇ ਵਿੱਚ HF jersey cross.
ਹਾਂਜੀ, ਇਹਨੂੰ ਹਾਂ ਆਵੇ ਬੋਦੀ, ਜੇ ਬੋਦੀ ਵੱਲੋਂ ਵੇਖੀਏ ਤਾਂ ਜਰਸੀ ਆ।
ਠੀਕ ਆ ਜੀ, ਆਹ ਦੇਖੋ। ਆ ਤੇ ਅੱਛਾ ਗੁਰਸੇਵਕ, ਕਿੰਨਵਾਂ ਸੂਆ ਸੂੰਦੀ ਅੱਗੇ?
ਇਹ ਵੀਰ ਜੀ ਉਹਨਾਂ ਨੇ ਤੇ ਆਪਾਂ ਨੂੰ ਦੂਜਾ ਦੱਸਿਆ ਸੂਆ, ਕੋਈ ਵੀ ਤੀਜਾ ਮੰਨ ਲੇ, ਚੌਥਾ ਮੰਨ ਲੇ, ਮੇਰੇ ਹਿਸਾਬ ਨਾਲ ਤੀਜਾ ਕੁ ਸੂਆ ਹੈਗਾ ਵੀਰ ਜੀ।
ਹਾਂ ਲਓ ਜੀ, ਦੂਜਾ ਸੂਆ ਵੀ ਹੋ ਸਕਦਾ ਦੋਸਤੋ, ਤੀਜਾ ਵੀ ਮੰਨ ਲਏ ਕੋਈ ਵੀਰ, ਬਾਹਲੀ ਵੱਡੀ ਫਰਕ ਨਹੀਂ ਪੈਂਦਾ ਹੈਗਾ। ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਮੂੰਹ ਮੱਥਾ ਵੇਖ ਲਓ, ਬੋਦੀ ਵਾਲੀ ਵੈੜ ਆ, ਕੰਨ ਕੁੰਨ ਛੋਟੇ ਆ। ਤੇ ਦਿਨ ਲੈ ਜੂ ਅਜੇ 10 15।
10-15 ਤੇ ਲੈ ਜੂ ਸੰਧੂ ਸਾਹਿਬ।
ਲਓ ਜੀ,
ਬਣਦੀ ਚੰਗੀ ਹੋ ਆਂਦੇ ਘਰ ਵਾਲੇ।
ਠੀਕ ਆ, ਠੀਕ ਆ।
ਫਿਰ ਰੰਗ ਕਾਲਾ, ਫਿਰ ਵੇਖੋ ਸੀਲ ਨਹੀਂ ਤੇ ਕਾਲਾ ਰੰਗ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਹੁੰਦਾ।
ਲਓ ਜੀ, ਠੰਡੀ ਧੀਰੀ ਆ, ਸੀਲ ਸਲਾਗਾ, ਬਾਕੀ ਥਣ ਥੁਣ ਪੂਰਾ ਕੁਆਲਿਟੀ ਵਾਲਾ। ਆਹ ਦੇਖੋ ਜੀ, ਠੀਕ ਆ, ਜਿੱਦਾਂ ਕੋਈ ਬਹਿ ਕੇ ਮਰਜ਼ੀ ਭੈਣ ਚਵਾਈ ਕਰੀ ਜਾਵੇ ਬਿਲਕੁਲ। ਅਜੇ ਦੋਸਤੋ ਸ਼ਹਿਦ ਆਉਂਦਾ, ਬਿਲਕੁਲ ਤਪਾਈ ਆ ਜਿਹੜੀ ਤੁਸੀਂ ਆ ਵੇਖ ਲਓ।
ਆ ਤਿੱਪ ਕੇ ਵਿਖਾਈ ਦਿੰਦੇ ਆ।
ਚੌਂ ਥਣਾਂ ਦਾ ਨੀਰਾ ਜਿਹੜਾ ਇੱਕੋ ਜਿਹਾ, ਠੀਕ ਆ, ਇੱਕੋ ਜਿਹਾ ਨੀਰਾ ਸ਼ਹਿਦ ਜਿਹੜਾ ਦੋਸਤੋ ਬਿਲਕੁਲ ਚੌਂ ਥਣਾਂ ਦਾ, ਪੋਲੀ ਭਰਾ ਦੇ ਵਿੱਚ ਆ। ਆਹ ਵੇਖੋ, ਠੀਕ ਆ ਜੀ। ਲਓ ਜੀ, ਠੀਕ ਆ। ਸੋ ਤਿੱਪਣ ਵੀ ਜਿਹੜੀ ਇੱਕ ਨੰਬਰ ਆ ਚੌਂ ਥਣਾਂ ਦੀ। ਕੋਈ ਵੀਰ ਸੌਦਾ ਕਰਦਾ ਦੋਸਤੋ ਆਨਲਾਈਨ ਚਾਹੇ ਘਰ ਆਣ ਕੇ ਕਰਦੇ ਹੋ ਤੇ ਬੇਧੜਕ ਤੁਸੀਂ ਬੇਚਿੰਤ ਇਹ ਸੌਦਾ ਕਰ ਸਕਦੇ ਹੋ, ਠੀਕ ਆ।
ਬਾਕੀ ਸੰਧੂ ਸਾਹਿਬ ਆਵੇ ਕੱਦ, ਹੱਡਾਂ ਪੈਰਾਂ ਦੀ ਖੁੱਲੀ ਵੈੜ।
ਹਾਂ ਹਾਂ, ਨਹੀਂ ਵਧੀਆ ਚੰਗੀ ਆ। ਕਈ ਨਾ ਗੁਰਸੇਵਕ ਅੱਗੇ ਨਾ ਨਾਰਮਲ ਦਰਮਿਆਨੀ ਸੇਵਾ ਚੋਂ ਪਸ਼ੂ ਨਿਕਲਦੇ ਆ, ਕਈ ਨਾ ਸਾਂਭ ਸੰਭਾਲ ਨਹੀਂ ਪਸ਼ੂ ਦੀ ਹੁੰਦੀ, ਵੈਸੇ ਜਿਹੜੀ ਵੈੜ ਆ ਸਾਰੀ ਚੰਗੀ ਆ।
ਹਾਂਜੀ, ਬਸ ਇੱਕ ਇਹ ਸੇਵਾ ਖੁਣੋ ਹੀ ਨਾ ਥੋੜੀ ਲਿੱਸਾ ਪਨ ਜਿਹਾ ਰੱਖਦੀ ਆ ਵੈੜ, ਬਾਕੀ ਵੈੜ ਚੰਗੀ ਆ ਜਿੰਨੀ ਵੀ।
ਹਾਂ, ਲਿੱਸਾਪਣ ਜਿਹਾ ਬਿਲਕੁਲ ਬਿਲਕੁਲ। ਲਿਆਓ ਖੋਲ ਕੇ ਤੋਰ ਗਏ ਇਹਨੂੰ ਵੀ।
ਲਓ ਜੀ।
ਲਓ ਜੀ, 10 ਤੋਂ 15 ਕੁ ਦਿਨ ਭਰਾਵੋ ਇੱਕ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, 10 ਤੋਂ 15 ਦਿਨਾਂ ਦੇ ਵਿੱਚ ਵਿੱਚ ਪੂਰੀ ਤਿਆਰੀ ਹੋਊਗੀ ਇਸ ਵੈੜ ਦੀ, ਸੂਪੂਗੀ। ਕੱਦ ਕੁੱਦ ਚੰਗਾ ਵੈੜ, ਜਿੰਨੀ ਸਾਰੇ ਕੱਦ ਕਾਠ ਦੀ ਸੋਹਣੀ ਆ, ਉੱਚੇ ਕੱਦ ਕਾਠ ਦੇ ਵਿੱਚ ਆ ਤੇ ਨਾਰਮਲ ਇੱਕ ਲਸੇਰੇਪਣ ਦੇ ਵਿੱਚ ਆ, ਥੋੜੀ ਜਿਹੀ ਲਿੱਸੀ ਤੁਹਾਨੂੰ ਮਹਿਸੂਸ ਹੋਊਗੀ। ਮੈਂ ਪਹਿਲਾਂ ਜ਼ਿਕਰ ਕਰਤਾ ਵੀ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਜਿਹੜੇ ਆ ਕਈ ਵਾਰੀ ਨਿਕਲਦੇ ਆ, ਠੀਕ ਹੈ ਜੀ। ਨਾ ਲਓ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਸੀਲ ਠੰਡੀ ਹੈ, ਇੱਧਰ ਦੇਖੋ, ਨਹੀਂ ਤਾਂ ਕਾਲਾ ਰੰਗ ਤੁਹਾਨੂੰ ਪਤਾ ਹੀ ਆ।
ਕਾਲਾ ਰੰਗ ਸੱਪ ਵਰਗਾ ਹੈ।
ਹਾਂ, ਇਧਰ
ਬਾਕੀ ਢਿੱਲਾ ਢੁੱਲਾ ਬਾਬਾ ਜੀ, ਚੱਡਾ ਕਾਫੀ ਸੋਹਣਾ ਬਣਾਉ ਖੁੱਲਾ।
ਬਾਕੀ ਥਣ ਵੇਖੋ ਬਾਬਾ ਜੀ, ਥਣ ਵੇਖੋ। ਉਹ ਜਿੱਦਾਂ ਕਈ ਚਲੋ ਵੀਰ ਏਦਾਂ ਬਣਾਉਂਦੇ ਹੁੰਦੇ ਵੀਡੀਓ, ਮਗਰੋਂ ਦੀ ਵੀ ਆਂਦੇ, ਥੱਲੋਂ ਦੀ ਵੀ ਵੜ ਜਾਓ ਤੇ ਆਂਦੀ ਵੀ ਵੜ ਜਾਓ, ਉਹ ਹਿਸਾਬ ਹੁਣ ਦੋਵਾਂ ਗਾਵਾਂ ਦਾ।
ਲਓ ਵੀ ਦੋਸਤੋ, ਓਵਰਆਲ ਵੈੜ ਕਾਫੀ ਚੰਗੀ ਆ, ਠੀਕ ਆ ਜੀ। ਜਿੱਦਾਂ ਮਰਜ਼ੀ ਤਸੱਲੀ ਕਰੀ ਜਾਵੇ, ਹਾਂ ਚੰਗੀ ਆ। ਕੀ ਮੁੱਲ ਮੰਗਦੇ ਆ ਬਾਬਾ ਜੀ ਦਾ?
ਹਾਂਜੀ, ਮੁੱਲ ਸੰਧੂ ਸਾਹਿਬ ਤੁਸੀਂ ਵੇਖ ਲਓ ਜਿੰਨੇ ਦੀ ਹੈਗੀ ਆ ਤੇ ਵੇਚ ਦਈਏ ਪਰੇ।
ਕਰੋ ਹੁਕਮ।
ਮੁੱਲ ਸੰਧੂ ਸਾਹਿਬ ਭਾਵੇਂ ਦਾ ਆਪਾਂ 50 ਕਰੀ ਜਾਈਏ, ਆਪਾਂ ਦੇ ਦਾਂਗੇ 47,000 ਰੁਪਈਏ ਦੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, 47 ਚੋਂ।
ਹਾਂਜੀ, ਮਾਨਤਾਨ ਕਰ ਦਾਂਗੇ ਉਹਦੇ ਵਿੱਚੋਂ, ਜਿਹੜਾ ਵੀਰ ਆਊਗਾ ਕਰ ਦਾਂਗੇ।
ਠੀਕ ਹੈ ਜੀ, ਠੀਕ ਆ। ਲਓ ਜੀ, 47,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਵੈੜ ਵੱਡੀ ਆ ਦੋਸਤੋ, ਚੰਗੀ ਆ ਤੇ ਥੋੜੀ ਜਿਹੀ ਸਾਂਭਣ ਦੀ ਲੋੜ ਅੱਗੇ, ਜਦੋਂ ਬਿਲਕੁਲ ਸੂਣ ਤੋਂ ਬਾਅਦ ਕੋਈ ਵੀਰ ਚੰਗੀ ਸੰਭਾਲ ਕਰ ਲੂਗਾ ਦੋਸਤੋ।
ਆਵੇ ਬੋਦੀ ਵਾਲੀ ਵੈੜ ਆ ਇੱਧਰ,
ਵੈੜ ਚੰਗੀ ਆ, ਵੱਡੀ ਵੈੜ ਆ, ਬੋਦੀ ਵਾਲੀ ਆ, ਨਸਲ ਜਾਤ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ।
ਇਹ ਜਰਸੀ ਵੀਰ ਜੀ ਗਿਣੀ ਗਈ ਸਾਰੀ। ਆਵੇ ਲਾਲ ਭਾਫ ਦੀ ਲਾਲ ਭਾਫ ਪਕਾਉਂਦੀ ਆ ਨਾ ਵਿੱਚ।
ਠੀਕ ਆ ਜੀ, ਠੀਕ ਆ। ਆਹਾ, ਤੇ ਕੋਈ ਗੱਲ ਨਹੀਂ, ਬਹੁਤ ਸੋਹਣੀ ਵੈੜ ਆ ਜੀ।
ਹਾਂਜੀ,
ਸੰਤ ਕਿੰਨੇ ਦੀ? 47 ਦੀ, 47 ਦੀ ਮਾਨਤਾਨ ਵਿੱਚੋਂ ਹੋ ਜਾਊਗਾ।
47 ਦੀ ਇਹਦੇ ਵਿੱਚ ਮਾਨਤਾਨ ਕਰ ਦਾਂਗੇ।
ਤੇ ਆਹ ਆ ਗਈ ਆਪਣੇ ਕੋਲ ਮੱਝ। ਅੱਛਾ, ਇਹ ਵੀ ਗੱਭਣ ਬਾਬਾ ਜੀ।
ਇਹ ਮੱਝ ਆ ਵੀਰ ਜੀ। ਹਾਂਜੀ, ਗੱਭਣ ਤਿਆਰ ਹੀ ਆ, ਬਸ ਲੈ ਜੂ ਦਿਹਾੜੀ 2-4 ਦਿਨ
ਲਓ ਜੀ, ਤਿਆਰ ਮੱਝ ਆ, ਬਿਲਕੁਲ ਗੱਭਣ ਆ ਦੋਸਤੋ, ਤਿਆਰੀ ਤੇ ਆ। ਕੱਢ ਜੂ 2-4 ਦਿਨ ਜਗ੍ਹਾ ਜ਼ਿਆਦੇ।
ਕੱਢ ਜਾਊਗੀ।
ਠੀਕ ਹੈ, ਲੈ ਜੂਗਾ ਅਜੇ 5-4 ਦਿਨ।
ਹਾਂ, ਲੈ ਜੂਗੀ।
ਲਓ ਜੀ, 5-4 ਦਿਨ ਦੋਸਤੋ ਸਮਾਂ ਲੈ ਜੂਗੀ। ਤੇ ਕਿੰਨਵਾਂ ਸੂਆ ਬਾਬਾ ਸੂ ਰਹੀ ਅੱਗੇ? ਦੂਜਾ ਕਿ ਤੀਜਾ ਚੌਥਾ?
ਇਹ ਨਹੀਂ ਆਪਾਂ ਐਵੇਂ ਦੂਜਾ ਤੀਜਾ ਕਾਹਤੋਂ ਆਖਣਾ, ਮੈਂ ਚੌਥਾ ਸੂਆ ਨਾ ਘਰ ਵਾਲਿਆਂ ਦੱਸਿਆ ਆਪਾਂ।
ਚੌਥਾ ਹੋ ਸਕਦੀ ਹੈ।
ਹਾਂਜੀ, ਚੌਥਾ ਸੂਆ ਵੀ ਜੀ।
ਲਓ ਜੀ, ਚੌਥਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਹੈ ਜੀ।
ਹਾਂਜੀ
ਮੂੰਹ ਮੱਥਾ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਗੁਲਾਬ ਗੋਲ ਆ ਬਿਲਕੁਲ, ਥੋੜਾ ਜਿਹਾ ਉੱਚਾ ਖੁੱਲਾ ਗੁਲਾਈ ਦੇ ਵਿੱਚ ਆ ਪੂਰਾ ਸਿੰਗ, ਠੀਕ ਆ। ਤੇ ਦਿਨ ਕੋਈ 5-4 ਦਿਨ ਕੋਈ ਵੀਰ ਆਈਡੀਆ ਮੰਨ ਸਕਦਾ। ਤੇ ਵੈਸੇ ਲਾਏ ਪ੍ਰੋਪਰ ਪੂਰਾ ਜਿਹੜਾ ਦੋਸਤੋ ਪਈ ਆ, ਕੋਈ 5-4 ਦਿਨਾਂ ਦੇ ਵਿੱਚ ਪੂਰੀ ਬਣ ਕੇ ਤਿਆਰ ਹੋ ਜਾਊਗੀ, ਠੀਕ ਆ। ਲਓ ਬਾਕੀ ਬਾਡੀ ਬੂਡੀ ਦੀ ਚੰਗੀ ਆ, ਹਾਈਟ ਮੀਡੀਅਮ ਕੋਈ ਵੀਰ ਕਾਊਂਟ ਕਰ ਲੇ, ਤੇ ਵਜਨ ਵਜਨ ਵਾਲੀ ਆ ਪੂਰੀ, ਠੀਕ ਆ ਜੀ, ਹੈ ਪੂਰਾ ਵਜਨ ਆ।
ਹਾਂਜੀ,
ਤੇ ਲੈ ਬਈ ਬਾਬਾ ਜੀ, ਵੈਸੇ ਤਿੱਪਣ ਤੁੱਪਣ ਓਕੇ ਰਿਪੋਰਟ?
ਹਾਂ ਓਕੇ ਵੀਰ ਜੀ।
ਅੱਛਾ ਜੀ,
ਬਾਕੀ ਚਲੋ ਕਹਿੰਦੇ ਹੁੰਦੇ ਕਿਸਮਤ ਕਰਮ, ਆਪਾਂ ਤੇ ਤਸੱਲੀ ਕਰਕੇ ਜਾਂਦੇ।
ਬਸ ਜੀ। ਅੱਗੇ ਤਾਂ ਵੇਖੋ ਜੀ ਭਰਿਆ ਭਾਂਡਾ ਹੁਣ, ਤੇ ਕਰਮਾਂ ਵਾਲੀ ਅੱਗੇ ਲੈਣੀਆਂ ਕਰੇ ਜਿੱਥੇ ਪਸ਼ੂ ਜਾਂਦਾ।
ਹਾਂਜੀ ਹਾਂਜੀ
ਤੇ ਫਿਰ ਗੁਰਸੇਵਕ ਖੋਲ ਕੇ ਵੀ ਤੋਰ ਦਈਏ।
ਹਾਂਜੀ।
ਲਿਆਓ ਜੀ। ਸੋ ਦੋਸਤੋ ਮੱਝ ਇਹ ਵੀ ਗੱਭਣ ਆ, ਠੀਕ ਆ ਜੀ। ਇੱਕ ਵੈੜ ਸੀ ਜਿਹੜੀ ਦੂਜੇ ਨੰਬਰ ਤੇ, ਉਹ ਵੀ ਤੁਹਾਨੂੰ ਗੱਭਣ ਦਿਖਾਈ ਆ। ਬਾਕੀ ਮੈਂ ਇਹਦੀ ਜਿਹੜੀ ਦੋਸਤੋ ਪੂਰੀ ਬਾਡੀ ਬਣਤਰ ਤੁਸੀਂ ਆ ਵੇਖ ਲਓ, ਠੀਕ ਆ ਜੀ। ਤੋਰ ਵੇਖ ਲਓ, ਚਾਲ ਵੇਖ ਲਓ, ਆ ਕਰੋ ਚੈੱਕ। ਮਾਲ ਗੁਰਸੇਵਕ ਬਾਈ ਦੇ ਕੋਲ ਆਉਂਦਾ ਰਹਿੰਦਾ, ਠੀਕ ਆ ਜੀ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਸੀ, ਪਸ਼ੂ ਜਿਹੜੇ ਆਉਂਦੇ ਰਹਿੰਦੇ ਆ ਇਸ ਘਰੇ।
ਲਗੇ ਦੁੱਧ 10 11 ਵੀ ਬੜਾ ਹੁੰਦਾ।
ਉਹਨਾਂ ਨੇ ਨਾਰਮਲ ਆਪਾਂ ਨੂੰ 10 11 10 11 ਇੱਥੇ ਕੁ ਦੁੱਧ ਦੱਸਿਆ।
ਚਲੋ ਇੰਨਾ ਮੈਂ ਉਹਨੂੰ ਪਾਉਣਾ ਵੀ ਚਾਹੀਦਾ।
ਹਾਂ ਹਾਂ
10 11 ਤਾਂ ਕਰਮ ਵਾਲੀ ਕਿਤੇ ਲੈ ਕੇ ਨਹੀਂ ਗਈ ਜਿੱਡੀ ਬਾਡੀ ਬਣਤਰ ਆ।
ਹਾਂਜੀ।
ਚੰਗੀ ਸੇਵਾ ਤੇ ਕੋਈ ਕਰ ਲੂਗਾ, ਮੈਨੂੰ ਲੱਗਦਾ ਵੀ ਚਲੋ ਕਿਲੋ ਖੰਡ ਹੋਰ ਵਧਾ ਲੇ।
ਵੇਖੋ ਵੀਰ ਜੀ, ਭਲਾ ਕੀ ਗੱਲ ਆ ਵੀ
ਹਾਂ
ਇਹਨੂੰ ਚੋਕੇ ਵੀ ਨਾ ਚੋਕੇ ਸਾਰਾ ਸਿਆਲ, ਤੇ ਜਿਹੜੇ ਕ ਭਾਅ ਦੀ ਆਪਾਂ ਦੇਣੀ ਆ ਤੇ ਓਨੇ ਭਾਅ ਦੀ ਫੇਰ ਜਾਣੀ ਆ।
ਹਾਂ, ਕਿੰਨਾ ਮੁੱਲ ਕਰਾਂਗੇ ਫਿਰ?
ਇਹਦਾ ਮੁੱਲ ਸੰਧੂ ਸਾਹਿਬ 65,000 ਰੁਪਇਆ ਕਰਦੇ।
65,000।
ਹਾਂਜੀ,
ਥੋੜਾ ਵਿੱਚੋਂ ਹੀ ਹੋ ਜਾਊਗਾ ਮਾਨਤਨ
ਮਾਨ ਤਾਨ ਕਰਦਾ ਕੋਈ ਨਹੀਂ ਸੰਧੂ ਸਾਹਿਬ ਕੋਲ।
ਕਰ ਦਿਓ ਖੁੱਲਾ ਜਿੰਨਾ ਵੀ ਕੋਈ ਜਿੱਥੋਂ ਕੁ ਤੱਕ ਕੋਈ ਭੈਣ ਭਰਾ ਆਪਣਾ ਆਉਂਦਾ, ਪਸੰਦ ਆਉਣੀ ਚਾਹੀਦੀ, ਪਸੰਦ ਆ ਗਈ ਤੇ ਬਾਅਦ ਚ ਮਾਨਤਨ ਕਰ ਦਿਓ ਜੀ।
ਹਾਂ ਕੋਈ ਨਹੀਂ, ਜਿੰਨਾ ਜਿੰਨਾ ਤੁਸੀਂ ਕਹਿ ਦਿੰਦੇ ਉਹਨਾਂ ਕਰ ਦਾਂਗੇ, ਕੋਈ ਗੱਲ ਨਹੀਂ। ਕੋਈ ਨਹੀਂ, ਜਿਹੜਾ ਤੁਹਾਡਾ ਵੀਰ ਆਊ ਕੋਈ ਤੁਹਾਡਾ ਨਾਂ ਲੈ ਕੇ, ਕੋਈ ਨਹੀਂ, ਜਿੰਨਾ ਕਹੋਗੇ ਓਨਾ ਕਰ ਦਾਂਗੇ ਮਾਨ ਤਾਨ।
ਹਾਂ
ਹੋਰ ਦੱਸੋ
ਅੱਛਾ ਜੀ, ਨਹੀਂ ਮੇਰਾ ਨਾਂ ਭਾਵੇਂ ਨਾ ਹੀ ਲਵੇ ਨਾਲ, ਤੁਸੀਂ ਮਾਨਤਨ ਖੁੱਲਾ ਕਰ ਦਿਓ ਜੀ।
ਕਿਉਂ ਕਰ ਦਾਂਗੇ ਵੀਰ ਜੀ, ਜੇ ਤੁਹਾਡਾ ਨਾਂ ਲਵੇ ਨਾ ਲਵੇ ਕੋਈ।
ਹਾਂ ਜ਼ਰੂਰੀ ਨਹੀਂ ਵੀ ਆਪਣਾ ਭੈਣ ਭਰਾ ਕੋਈ ਮੇਰਾ ਨਾਂ ਲਵੇ, ਨਾਂ ਨੂੰ ਤਾਂ ਪਤਾ ਹੀ ਹੈ ਜੀ ਆਪਾਂ ਕਾਫੀ ਇੱਕ ਦੂਜੇ ਨਾਲ ਜੁੜੇ ਹੋਏ ਆ।
ਬਾਕੀ ਵੇਖੋ ਲੇਵਾ ਲੂਆ ਚੰਗਾ, ਮੈਂ ਤਾਂ ਬਾਕੀ ਸਾਰੀ ਮੈਂ ਚੰਗੀ ਹੈ। ਚਲੋ ਸੂਏ ਜਿਹੜੀ ਹੈਗੀ ਹੈਗੀ ਉਹ ਤਾਂ ਚਲੋ।
ਹਾਂ ਬਿਲਕੁਲ ਜੀ, ਚਲੋ ਇੰਨਾ ਵੀ ਸੂਆ ਵੱਡਾ ਨਹੀਂ, ਚਲੋ ਵਿਖਾਉਂਦਾ ਪਸ਼ੂ, ਕੋਈ ਚੌਥਾ ਮੰਨ ਕੇ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ
ਤੇ ਗੁਰਸੇਵਕ ਵੀਰ 65,000 ਦੇ ਵਿੱਚੋਂ ਛੋਟ ਛੱਪਾ ਹਨਾ, ਤੇ ਨੰਬਰ ਆਪਣੇ ਦੱਸੀਏ, ਪਾਈ ਕਰੀਏ ਸਾਂਝੇ।
ਹਾਂ ਕਰਦਾ ਕੋਈ ਨਹੀਂ ਮਾਨਤਾਨ ਸੰਧੂ ਸਾਹਿਬ। ਨੰਬਰ 97813 ਤੇ 55875। ਚਲੋ ਕਈ ਵੀਰਾਂ ਕੋਲ ਹੈਗੇ ਨੰਬਰ, ਅਜੇ ਵੀ ਫੋਨ ਆਉਂਦੇ, ਮਾਲ ਡੰਗਰ ਦਿੱਤਾ ਉਹਨਾਂ ਨੂੰ।
ਬਿਲਕੁਲ
ਚਲੋ ਵੀਰਾਂ ਦੀ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਕੋਲ ਆਉਂਦੇ ਆ ਵੇਖਣ ਵਾਲੇ ਵੀਡੀਓ।
ਸਹੀ ਹੈ ਜੀ।
ਹਾਂਜੀ,
ਤੇ ਮਾਲ ਅੱਗੇ ਇਸੇ ਤਰ੍ਹਾਂ ਲਿਆਉਂਦੇ ਰਹੋ, ਕਰਦੇ ਰਹੋ ਵੀਰਾਂ ਭਰਾਵਾਂ ਅੱਗੇ ਪੇਸ਼ ਗਾਵਾਂ ਵਹਿੜਾਂ ਮੱਝਾਂ।
ਨਹੀਂ ਇਦਾਂ ਹੀ ਆਊਗਾ। ਹਾਂਜੀ, ਹੁਣ ਵੀਰ ਜੀ ਉਹ ਮਸ਼ੀਨਾਂ ਦਾ ਥੋੜਾ ਕੰਮ ਠੰਡਾ ਵਾ ਤੇ ਸਿਆਲ ਹੁਣ ਕਣਕਾਂ ਕੁਣਕਾਂ ਬੀਜੀਆਂ ਗਈਆਂ ਹੁਣ ਡੰਗਰਾਂ ਲੀਆਂ, ਹੁਣ ਕਰਦੇ 2 ਕੁ ਮਹੀਨੇ ਕੰਮ ਖਿੱਚ ਕੇ।
ਹਾਂਜੀ ਹਾਂਜੀ, ਬਸ ਬਸ ਬਸ, ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਸੇਵਕ ਸਿੰਘ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।